ਚੌਦਾਂ ਲੱਖ ਰੁਪਈਆ ਲਾਇਆ ਸੀ ਤੇ ਬਾਰਾਂ ਕਿੱਲੇ ਝੋਨੇ ਦੇ ਮਰ ਗਏ।
ਹੂੰ
ਪਹਿਲਾਂ ਮੇਰਾ ਪੁੱਤ ਨੇ ਖੁਦਕੁਸ਼ੀ ਆਪਦੀ ਕਰ ਲਈ, ਇਹਨੇ ਦਵਾਈ ਖਾ ਲਈ।
ਅੱਛਾ, ਵੱਡੇ ਬੇਟੇ ਨੇ ਖੁਦਕੁਸ਼ੀ ਕਰ ਲਈ।
ਹਾਂਜੀ, ਉਦੋਂ ਪਾਣੀ ਆ ਗਿਆ ਨਾ, ਉਹਦਾ ਉਹਦਾ ਝੋਨਾ ਮਾਰਿਆ ਗਿਆ, ਫਿਰ ਕਣਕ ਮਰ ਗਈ, ਫਿਰ ਉਹਨੇ ਕਣਕ ਵਾਲੀ ਗੋਲੀ ਖਾ ਲਈ, ਮੈਨੂੰ ਮਾਰ ਕੇ ਸੁੱਟ ਦਿੱਤਾ।
ਅੱਛਾ, ਹੋ ਹੋ
ਮੈਂ ਛੱਡ ਕੇ ਮੇਰੇ ਮੇਰੇ ਪੁੱਤ ਨੇ ਗੋਲੀ ਖਾ ਲਈ।
ਇਸੇ ਸਦਮੇ 'ਚ ਕਿ ਮੇਰੀ ਫਸਲ ਮਰ ਗਈ।
ਹਾਂਜੀ, ਇਸ ਵਿੱਚ ਕੁਛ ਨੀ, ਮੇਰੇ ਨੂੰਹ ਤੇ ਕਹਿਣਾ ਸੁਣੀ ਗਈ ਨਾ ਕੇ ਉਹ ਮਿਲਿਆ ਵਿਚਾਰੇ ਕੁਝ।
ਹੂੰ ਬੜੀ ਸੰਘਰਸ਼ਮਈ ਜ਼ਿੰਦਗੀ ਤੁਹਾਡੀ ਕਿ ਪਤੀ ਤੁਸੀਂ ਗਵਾਇਆ ਔਰ ਫਿਰ ਬੇਟਾ ਚਲਾ ਗਿਆ।
ਹਾਂਜੀ, ਮੇਰੇ ਬੇਟਾ ਦੁੱਖ ਜ਼ਿਆਦਾ ਵਾ,
ਹਾਂ, ਮਾਵਾਂ ਨੂੰ ਪੁੱਤਾਂ ਦਾ ਦੁੱਖ ਸਭ ਤੋਂ ਵੱਧ ਹੁੰਦਾ।
ਪਤਾ ਨਹੀਂ ਮੈਨੂੰ ਭੁੱਲ ਗਿਆ, ਮੇਰੇ ਪੁੱਤ ਵਾਧੂ ਕੰਮ ਕਰਦੇ ਆ, ਪਰ ਬੇਟਾ ਮੈਨੂੰ ਜੇ ਬੇਟਾ ਮੈਨੂੰ ਮਾਰ ਕੇ ਸੁੱਟ ਗਿਆ।
ਹੂੰ ਮਾਤਾ ਜੀ ਦੇ ਜਜ਼ਬੇ ਨੂੰ ਸਲਾਮ ਹੈ, ਮਾਤਾ ਦੇ ਹੌਸਲੇ ਨੂੰ ਸਲਾਮ ਹੈ। ਇਸ ਤਰੀਕੇ ਦੇ ਨਾਲ ਹੁਣ ਰਹਿਣਾ ਪੈ ਰਿਹਾ ਹੈ। ਕੋਈ ਸ਼ੱਕ ਨਹੀਂ ਕਿ ਬਹੁਤ ਸੋਹਣਾ ਘਰ ਜਿਹੜਾ ਲੱਖਾਂ ਰੁਪਏ ਲਾ ਕੇ ਬਣਾਇਆ ਔਰ ਫਸਲ ਆਪਣੀ ਅਹ, ਜਿਹੜੀ ਆ ਉਹ ਪੈਦਾ ਕੀਤੀ ਤੇ ਜਦੋਂ ਪੱਕਣ ਤੇ ਆ ਗਈ ਤਾਂ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਨੇ ਉਹ ਬਣ ਗਏ। ਮਾਤਾ ਜੀ, ਹਾਂਜੀ।
ਚਾਹ ਮੈਂ ਬਣਾ ਦੇ ਪੁੱਤ।
ਨਹੀਂ ਮਾਤਾ ਜੀ, ਬਹੁਤ ਧੰਨਵਾਦ ਤੁਹਾਡਾ। ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜਜ਼ਬੇ ਨੂੰ ਵਾਕਈ ਸਲਾਮ ਹੈ ਕਿ ਪੰਜਾਬੀ ਭਾਵੇਂ ਡੁੱਬਦੇ ਕਿਉਂ ਨਾ ਹੋਣ, ਪਰ ਮਹਿਮਾਨ ਨਵਾਜ਼ੀ ਇਹਨਾਂ ਦੇ ਖੂਨ ਚੋਂ ਜਾਵੇਗੀ ਨਹੀਂ। ਮੈਂ ਤੁਹਾਨੂੰ ਵਿਖਾ ਰਿਹਾ ਕਿ ਇਹ ਮਾਤਾ ਜੀ ਹੋਰਾਂ ਦੇ ਵੱਡੇ ਪੁੱਤ ਦਾ ਘਰ ਸੀ ਔਰ ਇਹ ਇਹ ਇਸ ਘਰ ਦੇ ਵਿੱਚ ਅ, ਉਹ ਵੱਡੇ ਜਿਹੜੇ ਬੇਟੇ ਨੇ ਉਹ ਫੌਤ ਹੁੰਦੇ ਨੇ।
ਕੋਈ ਨਹੀਂ ਗੱਲ।
ਕੁਦਰਤ ਬੜੀ ਤਾਕਤਵਰ ਹੁੰਦੀ ਹੈ, ਕੁਦਰਤ ਬੜੀ ਬਲਵਾਨ ਮੰਨੀ ਜਾਂਦੀ ਹੈ ਤੇ ਕੁਦਰਤ ਦੇ ਕਹਿਰ ਦੇ ਅੱਗੇ ਕਿਸੇ ਦਾ ਜ਼ੋਰ ਵੀ ਨਹੀਂ ਚੱਲਦਾ। ਕੁਦਰਤ ਦੇ ਕਹਿਰ ਦਾ ਕੁਛ ਇਸੇ ਹੀ ਤਰ੍ਹਾਂ ਦਾ ਪ੍ਰਭਾਵ ਜਿਹੜਾ ਹੈ ਉਹ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਤੇ ਵੇਖਣ ਨੂੰ ਮਿਲ ਰਿਹਾ ਹੈ। ਕਹਿੰਦੇ ਨੇ ਕਿ ਪਰਮਾਤਮਾ ਨੇ ਕਦੋਂ ਕੁੱਲੀਆਂ ਤੋਂ ਕੋਠੀਆਂ ਤੇ ਕਦੋਂ ਕੋਠੀਆਂ ਤੋਂ ਕੁੱਲੀਆਂ ਬਣਾ ਦੇਣੀਆਂ, ਇਹ ਉਹਦੇ ਰੰਗ ਨਿਆਰੇ ਨੇ। ਇਸ ਵਕਤ ਜੋ ਸਥਿਤੀ ਬਣੀ ਹੋਈ ਹੈ ਕੁਝ ਇਸੇ ਹੀ ਤਰ੍ਹਾਂ ਦੀ ਹੈ ਕਿ ਕੋਠੀ ਦੇ ਉੱਪਰ ਜਿਹੜਾ ਉਹ ਕੁੱਲੀ ਬਣਾ ਕੇ ਤੇ ਰਹਿਣਾ ਪੈ ਰਿਹਾ, ਕਿਉਂਕਿ ਹੇਠਾਂ ਪਾਣੀ ਹੀ ਪਾਣੀ ਹੈ, ਜਲਥਲ ਹੋ ਚੁੱਕੀ ਹੈ, ਪੰਜ ਪੰਜ ਫੁੱਟ ਛੇ ਛੇ ਫੁੱਟ ਪਾਣੀ ਹੈ। ਔਰ ਇਸੇ ਦੇ ਚੱਲਦਿਆਂ ਬੇਸ਼ੱਕ ਹੇਠਾਂ ਤਾਂ ਕੋਠੀਆਂ ਨੇ, ਪਰ ਕੋਠੀਆਂ ਦੇ ਉੱਤੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਕੁੱਲੀਆਂ ਪਾ ਕੇ ਰਹਿਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਹ ਹਾਲਾਤ ਵੇਖਣੇ ਬੇਹੱਦ ਮੁਸ਼ਕਿਲ ਨੇ ਕਿ ਆਪਣੀ ਰੀਝਾਂ ਨਾਲ ਪਾਏ ਹੋਏ ਮਹਿਲਾਂ ਵਰਗੇ ਘਰਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਇਹ ਲੋਕ ਡੁੱਬਦਾ ਹੋਇਆ, ਬਰਬਾਦ ਹੁੰਦਾ ਹੋਇਆ ਵੇਖ ਰਹੇ ਨੇ ਔਰ ਆਪਣੀ ਹੀ ਫਸਲ ਜਿਹੜੀ ਹੱਥਾਂ ਦੇ ਨਾਲ ਪਾਲੀ ਹੋਈ ਫਸਲ, ਜਿਹਦਾ ਜਿਹਨੂੰ ਵੱਢਣ ਦੀ ਕਗਾਰ ਤੇ ਸੀ, ਜਿਹਦਾ ਫਲ ਲੈਣਾ ਸੀ, ਉਹ ਫਸਲ ਵੀ ਜਿਹੜੀ ਹੈ ਉਹ ਸੁਭਾਵਿਕ ਤੌਰ ਤੇ ਲਗਭਗ ਡੁੱਬ ਗਈ ਹੈ ਤੇ ਤਬਾਹ ਹੋ ਚੁੱਕੀ ਹੈ। ਇਸ ਵਕਤ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਇਕੱਲੇ ਇਕੱਲੇ ਆ ਕੇ ਰਹਿੰਦੇ ਨੇ ਔਰ ਜਿਹੜੇ ਪਰਿਵਾਰ ਦੇ ਬਾਕੀ ਮੈਂਬਰ ਨੇ ਉਹ ਇੱਕ ਇੱਕ ਮੈਂਬਰ ਨੂੰ ਘਰ ਵਿੱਚ ਛੱਡ ਕੇ ਤੇ ਆਪ ਬਾਹਰ ਰਾਸ਼ਨ ਪਾਣੀ ਦਾ ਪ੍ਰਬੰਧ ਕਰਨ ਦੇ ਲਈ ਜਾਂ ਫਿਰ ਸੇਫਟੀ ਪਰਪਸ ਤੇ ਚਲੇ ਗਏ ਨੇ। ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਸੁਭਾਵਿਕ ਤੌਰ ਤੇ ਢਿੱਡ ਆ, ਇਹਨੂੰ ਭੁੱਖ ਤਾਂ ਲੱਗਣੀ ਆ, ਸਥਿਤੀ ਜਿੱਦਾਂ ਦੀ ਮਰਜ਼ੀ ਹੋਵੇ, ਤੇ ਢਿੱਡ ਭਰਨ ਦੇ ਲਈ ਬੰਦੇ ਨੂੰ ਜਿਹੜਾ ਉਹ ਦਰਗੁਜ਼ਰ ਕਰਨਾ ਵੀ ਪੈਂਦਾ ਹੈ। ਮਾਤਾ ਜੀ ਖਾਣੇ ਦਾ ਪ੍ਰਬੰਧ ਕਰ ਰਹੇ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ ਕਿ ਮੈਂ ਜਿਵੇਂ ਕਿਹਾ ਹੈ ਕਿ ਪ੍ਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈ, ਕਦੋਂ ਮਹਿਲਾਂ ਤੋਂ ਕੁੱਲੀਆਂ ਤੇ ਕਦੋਂ ਕੁੱਲੀਆਂ ਤੋਂ ਮਹਿਲ ਬਣ ਜਾਣ।
ਨਹੀਂ ਹਾਂਜੀ, ਬੜੇ ਔਖੇ ਪੁੱਤ ਪਾਏ ਸੀ, ਚੌਦਾਂ ਲੱਖ ਰੁਪਈਆ ਲਾਇਆ ਸੀ ਤੇ ਬਾਰਾਂ ਕਿੱਲੇ ਝੋਨੇ ਦੇ ਮਰ ਗਏ।
ਹੂੰ।
ਪਹਿਲਾਂ ਮੇਰਾ ਪੁੱਤ ਨੇ ਖੁਦਕੁਸ਼ੀ ਆਪਦੀ ਕਰ ਲਈ, ਇਹਨੇ ਦਵਾਈ ਖਾ ਲਈ।
ਅੱਛਾ, ਤੁਹਾਡਾ ਬੇਟਾ ਇੱਕ ਸੀ, ਦੋ ਬੇਟੇ?
ਤੇ ਨਵਾਂ ਦੋ ਨਿੱਕੇ ਵੱਡਾ ਸੀ, ਇਹ ਵਿਆਹਿਆ ਵਾ, ਤਾਏ ਨੇ ਲਿਆ ਸੀ।
ਵੱਡੇ ਬੇਟੇ ਨੇ ਖੁਦਕੁਸ਼ੀ ਕਰ ਲਈ?
ਹਾਂਜੀ।
ਅੱਛਾ।
ਉਦੋਂ ਪਾਣੀ ਆ ਗਿਆ ਨਾ, ਉਹਦਾ ਉਹਦਾ ਝੋਨਾ ਮਾਰਿਆ ਗਿਆ, ਫਿਰ ਕਣਕ ਮਰ ਗਈ, ਫਿਰ ਉਹਨੇ ਕਣਕ ਵਾਲੀ ਗੋਲੀ ਖਾ ਲਈ, ਮੈਨੂੰ ਬਾਹਰ ਹੀ ਸੁੱਟਿਆ।
ਸਹੀ ਸਹੀ। ਹੋ ਹੋ। ਕੋਈ ਮਾਤਾ ਜੀ, ਹੌਸਲਾ ਰੱਖੋ, ਹੌਸਲਾ ਰੱਖੋ।
ਕੁਛ ਨਹੀਂ, ਮੇਰੇ ਨਾਮ ਚੱਲੀ ਕੱਲੀ ਛੱਤ ਦੇ ਬੱਲੇ ਵਿੱਚ ਟਿਕਟ ਆਇਆ।
ਹੂੰ
ਮੇਰੀ ਗੱਲ ਸੁਣਦਾ ਸੀ, ਥੋੜਾ ਘਰ ਵਿਚਾਰਾ ਕੋ ਬਣ ਜਾਏਗਾ, ਬੋਲ ਚੱਲ ਚੰਦਾ ਕੋਠਾ ਬਣ ਜਾਏ ਕੋਦਾ।
ਹੂੰ। ਕਿੰਨੀ ਜ਼ਮੀਨ ਤੁਹਾਡੇ ਕੋਲ?
ਸਾਡੇ ਕੋ ਠੇਕੇ ਲਈ, ਕੋ ਥੋੜੀ ਆਪਦੀ ਕੋ ਠੇਕੇ ਲਈ, ਤੇ ਉਹ ਤੇ ਵਿਚਾਰੀ ਆਪਦੀ ਕੋ ਦੋ ਢਾਈ ਕਿੱਲੇ ਵਿਚਾਰੀ ਦੇ ਪਹਿਲੀ ਦੀ ਆਪਦੀ ਨੌ ਦੀ ਪੋਤਰਾ ਮੇਰਾ ਨਿੱਕਾ ਜਿਹਾ ਪੋਤਰੀ ਆ।
ਅੱਛਾ। ਹਾਂ। ਅੱਛਾ।
ਉਹ ਪਹਿਲੋਂ ਪਾਣੀ ਆ ਗਿਆ ਤੇ ਉਹ ਝੋਨਾ ਮਾਰੇਗਾ ਵਿਚਾਰਾ, ਗੋਲੀ ਕਰਦਾ ਮਤਲਬ ਖਾਂਦਾ ਵਿਚਾਰਾ ਮੁੰਡਾ।
ਹਾਂ
ਤੇ ਫਿਰ ਉਹਦੀ ਕਣਕ ਬਣਾ ਹੋਈ ਰੇ ਚ ਰੇਤਾ ਪੈ ਗਈ, ਫਿਰ ਉਹਨੇ ਕਣਕ ਵਾਲੀ ਗੋਲੀ ਖਾ ਲਈ।
ਹਾਂ।
ਮੈਂ ਛੱਡ ਕੇ ਮੇਰੇ ਮੇਰੇ ਪੁੱਤ ਨੇ ਗੋਲੀ ਖਾ ਲਈ।
ਇਸੇ ਸਦਮੇ 'ਚ ਕਿ ਮੇਰੀ ਫਸਲ ਮਰ ਗਈ।
ਹਾਂਜੀ, ਇਸ ਵਿੱਚ ਕੁਛ ਨਹੀਂ, ਮੇਰੀ ਨਹੁੰ ਤੇ ਕਹਿਣ ਸੁਣੀ ਗਈ ਨਾ ਕੇ ਮਿਲਿਆ ਵਿਚਾਰੀ ਕੁਝ।
ਹੂੰ ਹੂੰ। ਹੁਣ ਬੇਟੇ ਤੁਹਾਡੇ ਦੋਵੇਂ ਖੇਤੀ ਕਰਦੇ ਨੇ ਜਿਹੜੇ?
ਹਾਂਜੀ, ਦੋਵੇਂ, ਇੱਕ ਗੁੱਡੀ ਕੋ ਗਿਆ, ਉਹ ਤੇ ਤਿੰਨ ਪ੍ਰਸ਼ਨ ਆਏ ਕਾਕੇ ਇੱਕ ਦੇ ਵੱਡੇ ਨਿੱਕੇ ਦੇ ਵੀ ਆਈ ਚੰਡੀਗੜ੍ਹ, ਉਹਨੇ ਗੰਢਾ ਬਣ ਗਿਆ, ਉਹ ਦਵਾਈ ਲੈਣ ਗਿਆ ਆਪਦੀ।
ਅੱਛਾ। ਹੂੰ।
ਤੇ ਦੂਜਾ ਵਿਚਾਰਾ ਉਹ ਬਾਂਹ ਤੇ ਮੋਢੇ ਲਾ ਕੇ ਨਾ ਹੁਣ ਉਹ ਪੁਲ ਤੇ ਚਲੇ ਗਿਆ ਨਾ, ਖਲ ਖੁਲ ਮਿਲੇ ਬਣਾ ਪੁੱਛ ਕੇ ਲੱਭ ਗਈ।
ਹੁਣ ਵੈਸੇ ਸਮਾਨ ਖਾਣ ਪੀਣ ਦਾ ਕੋਈ ਰਾਸ਼ਨ ਤੁਹਾਨੂੰ ਪਹੁੰਚ ਰਿਹਾ?
ਹਾਂਜੀ, ਵਾਧੂ ਹੁੰਦਾ ਵਾ ਰਾਸ਼ਨ ਤੇ ਵਾਧੂ ਹੁੰਦਾ ਜੀ, ਐ ਜਾ ਕੇ ਵਾਧ ਸਾਰੇ ਭੈਣ ਭਰਾ ਵਾਧੂ ਕਰਦੇ।
ਹੂੰ, ਠੀਕ ਹੈ। ਤੁਸੀਂ ਤਾਂ ਅਠਾਸੀ ਵਾਲਾ ਹੜ੍ਹ ਵੀ ਵੇਖਿਆ ਹੋਣਾ।
ਨਹੀਂ, ਉਹਦਾ ਮੈਂ ਨਹੀਂ, ਉਹ ਤੇ ਮੈਂ ਹੈਗੀ ਉਦੋਂ ਪਹਿਲਾਂ ਮੇਰਾ ਉਹ ਅੱਗੋਂ ਆ ਗਿਆ ਸੀ।
ਅੱਛਾ ਅੱਛਾ, ਇੱਥੇ ਆਉਣ ਤੋਂ ਪਹਿਲਾਂ ਤੁਸੀਂ ਉਦੋਂ ਮਤਲਬ ਇੱਥੇ ਨਹੀਂ ਆਏ ਸੀ?
ਹਾਂਜੀ, ਉਹ ਹਾਂਜੀ, ਉਦੋਂ ਮੇਰੇ ਮੰਗਣੀ ਹੋਈ ਤੇ ਮੇਰਾ ਪਿਓ ਕਹਿੰਦਾ ਮੈਨੂੰ ਜਵਾਬ ਨਹੀਂ ਦੇਣਾ, ਜਿੱਥੇ ਥੁੱਕ ਤਾਂ ਬਈ ਉੱਥੇ ਚਟਣਾ ਹੀ ਚਟਣਾ।
ਅੱਛਾ। ਹੂੰ। ਅੱਛਾ, ਮਤਲਬ ਜਦੋਂ ਹੜ੍ਹ ਆਏ ਸੀ ਤੁਸੀਂ ਮੰਗੇ ਹੋਏ ਸੀ, ਤਾਂ ਪਰਿਵਾਰ ਨੇ ਕਿਹਾ ਨਹੀਂ ਰਿਸ਼ਤਾ ਇੱਥੇ ਹੀ ਕਰਨਾ।
ਹਾਂਜੀ ਹਾਂਜੀ ਹਾਂਜੀ, ਮੇਰੇ ਪਿਓ ਨੇ ਕਿਹਾ ਇੱਥੇ ਕਰਨਾ।
ਅੱਛਾ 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 ਅੱਛਾ।
ਹਾਂਜੀ।
ਇਹ ਫਿਰ ਹੁਣ ਤੁਸੀਂ ਘਰ 'ਚ ਰਾਤ ਨੂੰ ਇਕੱਲੇ ਰਹਿੰਦੇ ਹੋ ਜਾਂ ਪਰਿਵਾਰ ਵਾਪਸ ਆ ਜਾਂਦੇ ਬੱਚੇ ਤੁਹਾਡੇ?
ਨਹੀਂ, ਮੁੰਡਾ ਆ ਜਾਂਦਾ ਮੇਰੇ ਕੋਈ ਨਾ, ਕਾਕਾ ਕਾਕਾ ਮੇਰਾ ਆ ਜਾਊਗਾ, ਘੜੀ ਨੂੰ ਆ ਜਾਊ, ਪੱਠੇ ਮੈਂ ਪਾਉਂ ਜਾਊਗੀ ਬੇੜੀ ਕੇ ਨਾ ਕੇ ਨਾ ਪੱਠੇ ਪੁੱਠੇ ਮੈਂ ਪਾਉਂਗੀ, ਮਰਦੀ ਜਿਉਂਦੀ ਮੱਝਾਂ ਟੂਟੜੀ, ਉਹ ਫਿਰ ਆ ਜਾਊਗਾ, ਆ ਕੇ ਮੈਂ ਚੁੱਕੂਗਾ, ਪਾਣੀ ਬੁੱਢਾ ਦੂਗਾ।
ਹਾਂ। ਹੂੰ ਹੂੰ। ਬੇਟੇ ਦੇ ਹੌਸਲੇ ਬੁਲੰਦ ਨੇ ਬੱਚਿਆਂ ਦੇ ਹੁਣ?
ਹਾਂਜੀ, ਵਧੀਆ ਮੁੰਡੇ ਤੇ ਵਿਚਾਰਾ ਵਧੀਆ ਵਾਧੂ ਕੰਮ ਕਰਦਾ ਨੇ। ਮੁੰਡੇ ਵਾਲੇ ਪੁੱਤ ਨੇ ਵੇਖਿਆ ਵਾ, ਮੁੰਡਾ ਮੇਰਾ ਬਹੁਤ ਸਿਆਣਾ, ਇਹਦਾ ਪਾਪਾ ਦੇ ਜਮਾਨੇ ਵਿੱਚ ਚਲੇ ਗਿਆ ਸੀ।
ਹੂੰ ਹੂੰ। ਅੱਛਾ, ਕਦੋਂ ਅੰਕਲ ਹੋਰਾਂ ਦੀ ਕਦੋਂ ਡੈਥ ਹੋਈ?
ਬੜੇ ਚਿਰ ਦੀ ਹੋਈ ਤੇ ਨਿੱਕੇ ਨਿੱਕੇ ਜਵਾਕ ਵਿੱਚ ਚਲੇ ਗਏ।
ਬੜੀ ਸੰਘਰਸ਼ਮਈ ਜ਼ਿੰਦਗੀ ਤੁਹਾਡੀ ਕਿ ਪਤੀ ਵੀ ਤੁਸੀਂ ਗਵਾਇਆ ਔਰ ਫਿਰ ਬੇਟਾ ਚਲਾ ਗਿਆ।
ਹਾਂਜੀ ਹਾਂਜੀ, ਮੇਰੇ ਬੇਟਾ ਦੁੱਖ ਜ਼ਿਆਦਾ ਵਾ,
ਹਾਂ, ਮਾਵਾਂ ਨੂੰ ਪੁੱਤਾਂ ਦਾ ਦੁੱਖ ਸਭ ਤੋਂ ਵੱਧ ਹੁੰਦਾ।
ਪਤੀ ਤੇ ਮੈਨੂੰ ਭੁੱਲ ਗਿਆ, ਮੇਰਾ ਪੁੱਤ ਵਾਧੂ ਕੰਮ ਕਰਦੇ ਆ, ਪਰ ਬੇਟਾ ਮੈਨੂੰ ਜੋ ਬੇਟਾ ਮੈਨੂੰ ਮਾਰ ਕੇ ਸੁੱਟ ਗਿਆ।
ਹੂੰ।
ਕੋਈ ਨਾ ਮਾਤਾ ਜੀ, ਹੌਸਲਾ ਰੱਖੋ। ਤਾਂ ਇਹ ਮਾਂ ਦੇ ਜਜ਼ਬੇ ਨੂੰ ਸਲਾਮ ਹੈ। ਆਪਣਾ ਪਤੀ ਗਵਾਇਆ, ਫਿਰ ਜਦੋਂ ਦੋ ਹਜ਼ਾਰ ਤੇਈ ਦੇ ਹੜ੍ਹ ਆਉਂਦੇ ਨੇ ਤਾਂ ਪੁੱਤ ਵੱਲੋਂ ਸਲਫਾਸ ਦੀ ਗੋਲੀ ਖਾ ਕੇ ਖੁਦਕੁਸ਼ੀ ਕਰ ਲਈ ਜਾਂਦੀ ਹੈ।
ਹਾਂ ਜੀ। ਹਾਂ।
ਇਸ ਸਦਮੇ 'ਚ ਕਿ ਉਹਦੇ ਕੋਲੋਂ ਦੁੱਖ ਨਹੀਂ ਸਹਾਰਿਆ ਜਾਂਦਾ ਕਿ ਮੇਰੀ ਫਸਲ ਦਾ ਨੁਕਸਾਨ ਹੋ ਗਿਆ। ਤਾਂ ਸੁਭਾਵਿਕ ਤੌਰ ਤੇ ਕਿਸਾਨ ਦੇ ਲਈ ਫਸਲ ਸਭ ਤੋਂ ਵੱਡੀ ਚੀਜ਼ ਹੁੰਦੀ ਆ, ਉਹਦਾ ਗਹਿਣਾ ਹੁੰਦੀ ਆ, ਉਹਦੀ ਉਮੀਦ ਹੁੰਦੀ ਆ, ਉਹਦੀ ਕਿਰਨ ਹੁੰਦੀ ਆ, ਉਹਦੀ ਆਸ ਹੁੰਦੀ ਆ।
ਹਾਂਜੀ। ਹਾਂਜੀ।
ਤਾਂ ਇਹ ਬਹੁਤ ਵੱਡੀ ਗੱਲ ਹੈ ਕਿ
ਦੋ ਗੁੱਡੀ ਕਾਕਾ ਵਾ, ਗੁੱਡੀ ਸੰਤੂ ਦੀ ਵਾਵਾ ਪੜ੍ਹਦੀ ਆ, ਬਾਰ੍ਹਵੀਂ ਚ ਕਾਕਾ, ਗਿਆਰ੍ਹਵੀਂ ਚ ਪੜ੍ਹਦਾ ਵਾ।
ਹੂੰ ਹੂੰ
ਤੇ ਵਿਚਾਰੀ ਮੈਂ ਦਿਨ ਪੂਰੇ ਨਹੀਂ ਕਰੀ ਜਾਂਦੀਆਂ ਨੌ ਸੱਸ ਆਵੇ ਆ ਘਰ ਹੁੰਦਾ ਪਿੱਛੇ ਆਵੇ।
ਹੂੰ ਇਹ ਕਿਹੜਾ ਪਿੰਡ ਹੈ ਇਸ ਵੇਲੇ ਜਿੱਥੇ ਆਪਾਂ ਮੌਜੂਦ ਹੈਗੇ ਆ? ਢਾਣੀ ਕਿਹੜੀ ਕਹਿੰਦੇ ਡੇਰਾ ਇਹਨੂੰ?
ਇਹ ਬਾਗਪੁਰ ਜੀ।
ਬਾਊਪੁਰ ਡੇਰੇ। ਤਾਂ ਮਾਤਾ ਜੀ ਦੇ ਜਜ਼ਬੇ ਨੂੰ ਸਲਾਮ ਹੈ, ਮਾਤਾ ਦੇ ਹੌਸਲੇ ਨੂੰ ਸਲਾਮ ਹੈ। ਇਸ ਤਰੀਕੇ ਦੇ ਨਾਲ ਹੁਣ ਰਹਿਣਾ ਪੈ ਰਿਹਾ ਹੈ। ਕੋਈ ਸ਼ੱਕ ਨਹੀਂ ਕਿ ਬਹੁਤ ਸੋਹਣਾ ਘਰ ਜਿਹੜਾ ਲੱਖਾਂ ਰੁਪਏ ਲਾ ਕੇ ਬਣਾਇਆ ਔਰ ਫਸਲ ਆਪਣੀ ਜਿਹੜੀ ਆ ਉਹ ਪੈਦਾ ਕੀਤੀ, ਤੇ ਜਦੋਂ ਪੱਕਣ ਤੇ ਆ ਗਈ ਤਾਂ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਨੇ ਉਹ ਬਣ ਗਏ। ਇਹ ਘਰ ਜਿਹੜਾ ਮੈਂ ਤੁਹਾਨੂੰ ਵਿਖਾ ਰਿਹਾ ਸੀਗਾ, ਇਸੇ ਘਰ ਦੇ ਵਿੱਚ ਮਾਤਾ ਜੀ ਦੇ ਮਾਤਾ ਜੀ, ਹਾਂਜੀ।
ਚਾਹ ਚਾਹ ਮੈਂ ਬਣਾ ਦੇ ਘੁੱਟ ਪੁੱਤ।
ਨਹੀਂ ਮਾਤਾ ਜੀ, ਬਹੁਤ ਧੰਨਵਾਦ ਤੁਹਾਡਾ। ਮੈਂ ਹੈਰਾਨ ਹਾਂ ਇਸ ਗੱਲ ਤੇ ਕਿ ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜਜ਼ਬੇ ਨੂੰ ਵਾਕਈ ਸਲਾਮ ਹੈ ਕਿ ਪੰਜਾਬੀ ਭਾਵੇਂ ਡੁੱਬਦੇ ਕਿਉਂ ਨਾ ਹੋਣ, ਪਰ ਮਹਿਮਾਨ ਨਵਾਜ਼ੀ ਇਹਨਾਂ ਦੇ ਖੂਨ ਚੋਂ ਜਾਵੇਗੀ ਨਹੀਂ। ਇਹ ਘਰ ਜਿਹੜਾ ਮੈਂ ਤੁਹਾਨੂੰ ਵਿਖਾ ਰਿਹਾ ਕਿ ਇਹ ਮਾਤਾ ਜੀ ਹੋਰਾਂ ਦੇ ਵੱਡੇ ਪੁੱਤ ਦਾ ਘਰ ਸੀ ਔਰ ਇਹ ਇਸ ਘਰ ਦੇ ਵਿੱਚ ਉਹ ਵੱਡੇ ਜਿਹੜੇ ਬੇਟੇ ਨੇ ਉਹ ਫੌਤ ਹੁੰਦੇ ਨੇ।
ਇਹਦੇ ਬਾਲ ਵਿੱਚ ਜ਼ਮੀਨ ਹੈ, ਕੋਈ ਸਰਪੰਚ ਦੀ ਕੋਈ ਨਹੀਂ ਗੱਲ ਸੁਣਦੀ।
ਤਾਂ ਕੋਈ ਸ਼ੱਕ ਨਹੀਂ ਕਿ ਤਸਵੀਰਾਂ ਇਸ ਤਰ੍ਹਾਂ ਦੀਆਂ ਨੇ, ਹਾਲਾਤ ਇਸ ਤਰ੍ਹਾਂ ਦੇ ਨੇ ਕਿ ਬਿਆਨ ਕਰਨੇ ਤਾਂ ਗੱਲ ਦੂਰ ਦੀ ਹੈ, ਵੇਖਣੇ ਬਹੁਤ ਮੁਸ਼ਕਿਲ ਨੇ। ਆਪਣੇ ਸਹਿਯੋਗੀ ਮੁਕੇਸ਼ ਮਗਲਾਨੀ ਦੇ ਨਾਲ ਰਮਨਦੀਪ ਸਿੰਘ ਸੋਢੀ, jagbani ਟੀਵੀ, ਸੁਲਤਾਨਪੁਰ ਲੋਧੀ।